Maharaja Ranjit Singh ਦਾ ਜਿਹੜਾ ਰਾਜ ਸੀਗਾ, ਉਹ ਸ੍ਰੀ ਗੁਰੂ ਗ੍ਰੰਥ ਸਾਹਿਬ ਜੀ ਦੀ ਜਿਹੜੀ ਆਈਡੀਓਲੋਜੀ ਸੀ, ਉਹਦੇ ਉੱਤੇ ਆਧਾਰਿਤ ਸੀਗਾ। ਉੱਥੇ ਧਰਮ ਨੂੰ ਇੱਕ ਅਲੱਗ ਤਰ੍ਹਾਂ ਦਾ ਫਿਰਕਾ ਬਣਾ ਕੇ ਨਹੀਂ ਦੇਖਿਆ ਗਿਆ ਸੀ। ਉਹਨਾਂ ਦੇ ਰਾਜ ਦੇ ਵਿੱਚ ਸਾਰੇ ਹੀ ਧਰਮਾਂ ਨੂੰ ਬਿਲਕੁਲ ਬਰਾਬਰ ਦਾ ਸਥਾਨ ਦਿੱਤਾ ਗਿਆ ਸੀਗਾ। ਇਹ ਪਰੰਪਰਾ ਗੁਰੂ ਸਾਹਿਬ ਤੋਂ ਚੱਲਦੀ ਆ ਰਹੀ ਹੈ ਕਿ ਔਰਤਾਂ ਨੂੰ ਬਰਾਬਰਤਾ ਦੇਣੀ। ਸਭ ਤੋਂ ਪਹਿਲਾਂ ਸਿੱਖ ਧਰਮ ਦੇ ਵਿੱਚ ਔਰਤ ਨੂੰ ਇੱਕ ਬਰਾਬਰਤਾ ਦਾ ਸਥਾਨ ਦਿੱਤਾ ਗਿਆ, ਜਦੋਂ ਕਿ ਮਨੂਵਾਦ ਨੀਤੀ ਦੇ ਅਧੀਨ ਔਰਤ ਨੂੰ ਇੱਕ ਪੈਰ ਦੀ ਜੁੱਤੀ ਸਮਝਿਆ ਜਾਂਦਾ ਸੀਗਾ। ਦਲੀਪ ਸਿੰਘ ਨੂੰ ਵਾਪਸ ਲੈ ਕੇ ਆਉਣ ਪਿੱਛੇ, ਉਹਨਾਂ ਨੂੰ ਪ੍ਰੇਰਨ ਪਿੱਛੇ, ਦਲੀਪ ਸਿੰਘ ਨੂੰ ਸਿੱਖੀ ਵੱਲ ਪ੍ਰੇਰਨ ਦੇ ਪਿੱਛੇ ਕੌਣ ਸੀ? ਮਹਾਰਾਣੀ ਜਿੰਦਾ। ਮਹਾਰਾਣੀ ਜਿੰਦਾ ਦੇ ਵਿੱਚ ਇਹ ਹੌਸਲਾ ਕਿਵੇਂ ਆਇਆ? ਜੇ ਮਹਾਰਾਜਾ ਰਣਜੀਤ ਸਿੰਘ ਔਰਤਾਂ ਨੂੰ ਉਸ ਤਰ੍ਹਾਂ ਦਾ ਉਹਨਾਂ ਦੇ ਪਿੱਛੇ ਖੜ੍ਹੇ ਸੀਗੇ, ਇੱਕ ਔਰਤ ਦੇ ਪਿੱਛੇ ਮਹਾਰਾਜਾ ਰਣਜੀਤ ਸਿੰਘ ਦਾ ਬਹੁਤ ਵੱਡਾ ਯੋਗਦਾਨ ਹੋਊਗਾ। ਮੇਰੀ ਨਾਨੀ, ਮੇਰੀ ਦਾਦੀ ਉਹ ਉਸ ਸਮੇਂ ਦੇ ਸਰਕਾਰੀ ਸਕੂਲਾਂ 'ਚ ਪੜ੍ਹੀਆਂ ਹੋਈਆਂ ਸੀ, ਜਿਹੜੇ ਮਹਾਰਾਜਾ ਰਣਜੀਤ ਸਿੰਘ ਤੋਂ ਬਾਅਦ ਮਤਲਬ ਅੰਗਰੇਜ਼ਾਂ ਤੱਕ ਚੱਲਦੇ ਆਉਂਦੇ ਸਕੂਲ ਸੀਗੇ। ਗੁਰੂ ਗ੍ਰੰਥ ਸਾਹਿਬ ਦੀ ਵਿੱਦਿਆ ਵੀ ਨਾਲ ਦੀ ਨਾਲ ਦਿੱਤੀ ਜਾਂਦੀ ਸੀ, ਜਦੋਂ ਕਿ ਜਿਹੜੀ ਨਾਲ ਦੀ ਦੂਜੀ ਦੁਨਿਆਵੀ ਵਿੱਦਿਆ ਸੀਗੀ ਤੇ ਉਸ ਦੇ ਨਾਲ ਹੀ ਧਾਰਮਿਕ ਵਿੱਦਿਆ ਵੀ ਨਾਲ ਹੀ ਸਕੂਲ ਦੇ ਵਿੱਚ ਹੁੰਦੀ ਸੀ। ਪਰ ਜਦੋਂ ਕਿ ਅੱਜ ਸਾਡੇ ਸਰਕਾਰੀ ਸਕੂਲਾਂ ਦੇ ਵਿੱਚੋਂ ਉਸ ਤਰ੍ਹਾਂ ਦੀ ਵਿੱਦਿਆ ਬਿਲਕੁਲ ਖਤਮ ਕਰ ਦਿੱਤੀ ਗਈ ਆ। ਜਦੋਂ ਮੈਂ ਭਾਈ ਵਡਾਲਾ ਜੀ ਨੂੰ ਮਿਲੀ ਤਾਂ ਉਹਨਾਂ ਨੇ ਕਿਹਾ, ਤੂੰ ਮੇਰੀ Bebe nanaki ਆ ਭੈਣੇ। ਦੇਖੋ, ਰਾਜਨੀਤੀ ਲਈ ਔਰਤਾਂ ਦੀ ਸ਼ਮੂਲੀਅਤ ਦੀ ਬਹੁਤ ਵੱਡੀ ਜ਼ਰੂਰਤ ਆ। ਤਕਰੀਬਨ ਸਭ ਨੇ ਹੀ ਧੋਖੇ ਦਿੱਤੇ ਆ। ਜਿਹੜੀਆਂ ਔਰਤਾਂ ਰਾਜਨੀਤੀ 'ਚ ਆਈਆਂ ਵੀ, ਉਹ ਵੀ ਉਸੇ ਤਰ੍ਹਾਂ ਦੀ ਰਾਜਨੀਤੀ ਕਰਨ ਲੱਗੀਆਂ ਜਿਸ ਤਰ੍ਹਾਂ ਦੀ ਰਾਜਨੀਤੀ ਸਾਡੇ ਸਮਾਜ ਦੇ ਮਰਦਾਂ ਵੱਲੋਂ ਕੀਤੀ ਜਾਂਦੀ ਸੀਗੀ।
ਕੱਲਾ ਸ਼ੇਰ ਨੀ ਚਿਤਾ ਦੇ ਵਿੱਚ ਸੜਿਆ, ਸੜ ਗਈ ਤਕਦੀਰ ਪੰਜਾਬੀਆਂ ਦੀ। ਪੰਜਾਬ ਦਾ ਇੱਕ ਐਸਾ ਮਹਾਰਾਜਾ, ਮਹਾਰਾਜਾ ਰਣਜੀਤ ਸਿੰਘ, ਜਿਨ੍ਹਾਂ ਦੇ ਰਾਜ ਦੀ ਅੱਜ ਵੀ ਮਿਸਾਲਾਂ ਦਿੱਤੀਆਂ ਜਾਂਦੀਆਂ ਨੇ। ਚਾਹੇ ਅਸੀਂ ਧਾਰਮਿਕ ਨਿਰਪੱਖਤਾ ਦੀ ਗੱਲ ਕਰ ਲਈਏ, ਚਾਹੇ ਉਸ ਵੇਲੇ ਦੇ ਸਿੱਖੀ ਢਾਂਚੇ ਦੀ ਗੱਲ ਕਰ ਲਈਏ, ਧਾਰਮਿਕ ਅਸਥਾਨਾਂ ਦੀ ਆਸਥਾ ਦੀ ਗੱਲ ਕਰ ਲਈਏ, ਹਰ ਪੱਖੋਂ ਪੰਜਾਬ ਪੰਜਾਬ ਵਰਗਾ ਹੀ ਸੀ। ਇਹੀ ਵਜ੍ਹਾ ਹੈ ਕਿ ਅੱਜ ਵੀ ਉਹਨਾਂ ਦੇ ਉਸ ਰਾਜ ਨੂੰ ਅਸੀਂ ਬਾਰ-ਬਾਰ ਚਿਤਵਦੇ ਹਾਂ। ਅੱਜ ਚੰਡੀਗੜ੍ਹ ਪ੍ਰੈਸ ਕਲੱਬ ਦੇ ਵਿੱਚ ਇੱਕ ਨਵੇਂ ਧੜੇ ਦਾ ਐਲਾਨ ਕੀਤਾ ਗਿਆ, ਜਿਸ ਦਾ ਨਾਮ ਸਰਕਾਰੇ ਖਾਲਸਾ ਰੱਖਿਆ ਗਿਆ। ਮੇਰੇ ਨਾਲ ਇਸ ਵੇਲੇ ਸੀਨੀਅਰ ਪੱਤਰਕਾਰ ਪਰਮਜੀਤ ਕੌਰ ਔਜਲਾ ਮੌਜੂਦ ਨੇ। ਅਸੀਂ ਉਹਨਾਂ ਦੇ ਨਾਲ ਗੱਲ ਕਰਾਂਗੇ ਕਿ ਉਹ ਇਸ ਕਦਮ ਨੂੰ ਕਿਵੇਂ ਦੇਖਦੇ ਨੇ ਤੇ ਖਾਸ ਕਰਕੇ ਇੱਕ ਪੱਤਰਕਾਰ ਵਜੋਂ ਉਹ ਮਹਾਰਾਜਾ ਰਣਜੀਤ ਸਿੰਘ ਦੇ ਰਾਜ ਨੂੰ ਕਿਵੇਂ ਦੇਖਦੇ ਸੀਗੇ। ਸੋ ਉਹਨਾਂ ਨਾਲ ਗੱਲ ਕਰਾਂਗੇ। ਪਹਿਲਾਂ ਮੈਮ ਦਾ ਸਵਾਗਤ ਕਰਦੇ। ਮੈਮ, ਬਹੁਤ ਬਹੁਤ ਸਵਾਗਤ ਹੈ ਤੁਹਾਡਾ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਜੀ, ਸੋ ਜੇਕਰ ਅਸੀਂ ਗੱਲ ਕਰੀਏ ਮਹਾਰਾਜਾ ਰਣਜੀਤ ਸਿੰਘ ਦੇ ਰਾਜ ਦੀ, ਅੱਜ ਸਰਕਾਰੇ ਖਾਲਸਾ ਦਲ ਜਿਹੜਾ ਹੈ ਐਲਾਨਿਆ ਗਿਆ ਹੈਗਾ, ਤੁਸੀਂ ਉਸ ਦੀ ਕੋਰ ਟੀਮ ਦੇ ਵਿੱਚੋਂ ਇੱਕ ਹੋ। ਸੋ ਸਭ ਤੋਂ ਪਹਿਲਾਂ ਮੈਨੂੰ ਤੁਸੀਂ ਦੱਸੋ, ਤੁਸੀਂ ਗੁਰਸਿੱਖ ਵੀ ਹੋ ਤੇ ਪੱਤਰਕਾਰ ਵੀ ਹੈਗੇ ਹੋ, ਤੁਹਾਨੂੰ ਮਹਾਰਾਜਾ ਰਣਜੀਤ ਸਿੰਘ ਦੇ ਰਾਜ ਦੀਆਂ ਕਿਹੜੀਆਂ ਉਹ ਗੱਲਾਂ ਸੀ ਜਿਹੜੀਆਂ ਬੜੀਆਂ ਪ੍ਰੇਰਦੀਆਂ ਸੀ ਜਾਂ ਜਿਹੜੀਆਂ ਬੜੀਆਂ ਵਿਲੱਖਣ ਲੱਗਦੀਆਂ ਸੀ ਔਰ ਤੁਹਾਨੂੰ ਵੀ ਲੱਗਦਾ ਸੀ ਕਿ ਹਾਂ, ਮਹਾਰਾਜੇ ਦੇ ਰਾਜ ਵਰਗਾ ਰਾਜ ਪੰਜਾਬ ਨੂੰ ਇੱਕ ਵਾਰੀ ਫਿਰ ਤੋਂ ਮਿਲਣਾ ਚਾਹੀਦਾ?
ਦੇਖੋ, ਪਹਿਲੀ ਗੱਲ ਤਾਂ ਇਹ ਹੈਗੀ ਆ ਕਿ ਮਹਾਰਾਜਾ ਰਣਜੀਤ ਸਿੰਘ ਦਾ ਜਿਹੜਾ ਰਾਜ ਸੀਗਾ, ਉਹ ਸ੍ਰੀ ਗੁਰੂ ਗ੍ਰੰਥ ਸਾਹਿਬ ਜੀ ਦੀ ਜਿਹੜੀ ਆਈਡੀਓਲੋਜੀ ਸੀ ਉਹਦੇ ਉੱਤੇ ਆਧਾਰਿਤ ਸੀਗਾ। ਉੱਥੇ ਧਰਮ ਨੂੰ ਇੱਕ ਅਲੱਗ ਤਰ੍ਹਾਂ ਦਾ ਫਿਰਕਾ ਬਣਾ ਕੇ ਨਹੀਂ ਦੇਖਿਆ ਗਿਆ ਸੀ। ਉਹਨਾਂ ਦੇ ਰਾਜ ਦੇ ਵਿੱਚ ਸਾਰੇ ਹੀ ਧਰਮਾਂ ਨੂੰ ਬਿਲਕੁਲ ਬਰਾਬਰ ਦਾ ਸਥਾਨ ਦਿੱਤਾ ਗਿਆ ਸੀਗਾ ਤੇ ਉਹਦੇ ਵਿੱਚ ਸਾਰੀ ਬੀਬੀਆਂ ਦੀ ਸ਼ਮੂਲੀਅਤ ਵੀ ਬਰਾਬਰਤਾ ਦੀ ਸੀਗੀ। ਮਤਲਬ ਜੋ ਆਈਡੀਓਲੋਜੀ ਆਪਾਂ ਜੋ ਵਿਚਾਰਧਾਰਾ ਸ੍ਰੀ ਗੁਰੂ ਗ੍ਰੰਥ ਸਾਹਿਬ ਜੀ ਦੀ ਹੈ, ਮੁੱਖ ਤੌਰ ਤੇ ਉਸ ਨੂੰ ਪ੍ਰੈਕਟੀਕਲ ਤੌਰ ਤੇ ਉੱਤੇ ਮਹਾਰਾਜਾ ਰਣਜੀਤ ਸਿੰਘ ਦੇ ਰਾਜ ਦੇ ਵਿੱਚ ਲਾਗੂ ਕੀਤਾ ਗਿਆ ਸੀਗਾ। ਤੇ ਇਹੀ ਮੇਨ ਕਾਰਨ ਹੈਗੇ ਆ ਕਿ ਉਹਦੇ ਤੋਂ ਸੇਧਤ ਹੋ ਕੇ ਅੱਜ ਜਿਹੜਾ ਸਰਕਾਰੇ ਖਾਲਸਾ ਪਾਰਟੀ ਦਾ ਐਲਾਨ ਕੀਤਾ ਗਿਆ ਹੈ ਬਲਦੇਵ ਸਿੰਘ ਵਡਾਲਾ ਜੀ ਵੱਲੋਂ, ਤੇ ਉਸੇ ਤਰ੍ਹਾਂ ਦੇ ਰਾਜ ਦਾ ਸੁਪਨਾ ਲੈ ਕੇ ਅੱਜ ਇਹ ਪਾਰਟੀ ਬਣਾਈ ਗਈ ਹੈ ਕਿ ਲੋਕ ਆਪਣੇ ਆਪ ਨੂੰ ਪੰਜਾਬ 'ਚ ਹਰ ਪੱਖ ਤੋਂ ਸੁਰੱਖਿਅਤ ਮਹਿਸੂਸ ਕਰਨ, ਚਾਹੇ ਉਹ ਸਮਾਜਿਕ ਪੱਖ ਹੋਵੇ, ਚਾਹੇ ਆਰਥਿਕ ਪੱਖ ਹੋਵੇ, ਚਾਹੇ ਧਾਰਮਿਕ ਪੱਖ ਹੋਵੇ, ਤਾਂ ਕਿ ਲੋਕ ਇੱਥੇ ਰਹਿ ਕੇ ਆਪਣੇ ਆਪ ਨੂੰ ਸੁਰੱਖਿਅਤ ਮਹਿਸੂਸ ਕਰਨ।
ਜੀ, ਸੋ ਤੁਹਾਨੂੰ ਵੀ ਬਹੁਤ ਜ਼ਿਆਦਾ, ਅੱਛਾ, ਔਰਤਾਂ ਨੂੰ ਲੈ ਕੇ ਬਹੁਤ ਨਿਆਂ ਸੀਗਾ ਮਹਾਰਾਜੇ ਦਾ। ਉਹਨਾਂ ਦੇ ਰਾਜ ਦੇ ਵਿੱਚ 18 ਦੇ ਕਰੀਬ ਸਕੂਲ ਕਾਲਜ ਸੀਗੇ, ਜਿਹੜੇ ਖਾਸ ਕਰਕੇ ਔਰਤਾਂ ਦੀ ਐਜੂਕੇਸ਼ਨ ਦਾ ਬਹੁਤ ਧਿਆਨ ਰੱਖਿਆ ਜਾਂਦਾ ਸੀ। ਗੁਰਮੁਖੀ ਬਹੁਤ ਪੜ੍ਹਾਈ ਜਾਂਦੀ ਸੀਗੀ। ਪਿੰਡਾਂ ਦੇ ਵਿੱਚ ਇੱਕ ਤਹਿਸੀਲਦਾਰ ਹੁੰਦਾ ਸੀ ਜਿਹੜਾ ਕੈਤਾ ਲੈ ਕੇ ਜਾਂਦਾ ਸੀ ਤਾਂ ਕਿ ਗੁਰਮੁਖੀ ਦੇ ਨਾਲ ਜਿਹੜਾ ਹੈ ਉਹ ਜੁੜੇ ਰਹਿਣ। ਸੋ ਜਿਵੇਂ ਅੱਜ ਇਹਨਾਂ ਨੇ ਸਰਕਾਰੇ ਖਾਲਸਾ ਦਲ ਦੀ ਇਹਨਾਂ ਨੇ ਗੱਲ ਕੀਤੀ ਹੈ, ਤੁਹਾਨੂੰ ਕੀ ਲੱਗਦਾ ਕਿ ਮੁੱਖ ਏਜੰਡੇ ਜੇ ਅਸੀਂ ਮਹਾਰਾਜਾ ਰਣਜੀਤ ਸਿੰਘ ਦੇ ਰਾਜ ਨਾਲ ਕੰਪੇਅਰ ਕਰਦੇ ਹਾਂ ਤੇ ਕੀ ਕੀ ਹੋਣੇ ਚਾਹੀਦੇ ਹੈਗੇ? ਹਾਲਾਂਕਿ ਉਹਨਾਂ ਨੇ ਕਿਹਾ ਉਹ ਬਾਅਦ ਚ ਲੈ ਕੇ ਆਉਣਗੇ, ਪਰ ਤੁਹਾਡੇ ਹਿਸਾਬ ਨਾਲ ਕੀ ਰਹੇਗਾ?
ਦੇਖੋ, ਜਿੱਥੋਂ ਤੱਕ ਤੁਸੀਂ ਔਰਤਾਂ ਦੀ ਗੱਲ ਕੀਤੀ ਹੈਗੀ ਆ, ਜਦੋਂ ਅਸੀਂ ਉਹਦਾ ਨਾਮ ਹੀ ਸਰਕਾਰੇ ਖਾਲਸਾ ਰੱਖਿਆ ਤੇ ਇਹ ਪਰੰਪਰਾ ਗੁਰੂ ਸਾਹਿਬ ਤੋਂ ਚੱਲਦੀ ਆ ਰਹੀ ਹੈ ਕਿ ਔਰਤਾਂ ਨੂੰ ਬਰਾਬਰਤਾ ਦੇਣੀ। ਸਭ ਤੋਂ ਪਹਿਲਾਂ ਸਿੱਖ ਧਰਮ ਦੇ ਵਿੱਚ ਔਰਤ ਨੂੰ ਇੱਕ ਬਰਾਬਰਤਾ ਦਾ ਸਥਾਨ ਦਿੱਤਾ ਗਿਆ। ਉੱਥੇ ਗੁਰੂ ਸਾਹਿਬ ਨੇ ਗੁਰੂ ਨਾਨਕ ਦੇਵ ਜੀ ਤੋਂ ਲੈ ਕੇ 10ਵੇਂ ਪਾਤਸ਼ਾਹ ਦੇ ਤੱਕ ਹਰ ਗੁਰੂ ਸਾਹਿਬ ਦੇ ਨਾਲ ਆਪਣੇ ਘਰ ਦੀਆਂ ਔਰਤਾਂ ਨੂੰ ਬਰਾਬਰਤਾ ਦਾ ਸਥਾਨ ਮਿਲਦਾ ਰਿਹਾ। ਜਦੋਂ ਕਿ ਮਨੂਵਾਦ ਨੀਤੀ ਦੇ ਅਧੀਨ ਔਰਤ ਨੂੰ ਇੱਕ ਪੈਰ ਦੀ ਜੁੱਤੀ ਸਮਝਿਆ ਜਾਂਦਾ ਸੀਗਾ, ਪਰ ਇਹ ਇੱਕ ਮਹਾਰਾਜਾ ਰਣਜੀਤ ਸਿੰਘ ਦਾ ਰਾਜ ਸੀ। ਉਹਦੀ ਸਭ ਤੋਂ ਵੱਡੀ ਉਦਾਹਰਣ ਤੁਸੀਂ ਦੇਖੋਗੇ, ਦਲੀਪ ਸਿੰਘ ਨੂੰ ਵਾਪਸ ਲੈ ਕੇ ਆਉਣ ਪਿੱਛੇ, ਉਹਨਾਂ ਨੂੰ ਪ੍ਰੇਰਨ ਪਿੱਛੇ, ਦਲੀਪ ਸਿੰਘ ਨੂੰ ਸਿੱਖੀ ਵੱਲ ਪ੍ਰੇਰਨ ਦੇ ਪਿੱਛੇ ਕੌਣ ਸੀ? ਮਹਾਰਾਣੀ ਜਿੰਦਾ। ਮਹਾਰਾਣੀ ਜਿੰਦਾ ਦੇ ਵਿੱਚ ਇਹ ਹੌਸਲਾ ਕਿਵੇਂ ਆਇਆ? ਜੇ ਮਹਾਰਾਜਾ ਰਣਜੀਤ ਸਿੰਘ ਔਰਤਾਂ ਨੂੰ ਉਸ ਤਰ੍ਹਾਂ ਦਾ ਉਹਨਾਂ ਦੇ ਪਿੱਛੇ ਖੜੇ ਸੀਗੇ, ਇੱਕ ਔਰਤ ਦੇ ਪਿੱਛੇ ਮਹਾਰਾਜਾ ਰਣਜੀਤ ਸਿੰਘ ਦਾ ਬਹੁਤ ਵੱਡਾ ਯੋਗਦਾਨ ਹੋਊਗਾ, ਹੈ ਨਾ? ਤੇ ਇਸ ਟਾਈਮ ਤੇ ਉਸ ਟਾਈਮ ਜਦੋਂ ਔਰਤਾਂ ਨੂੰ ਵਿੱਦਿਆ ਦੇ ਨਾਲ ਬਰਾਬਰ ਸਮਝਿਆ ਜਾਂਦਾ ਸੀਗਾ, ਤੇ ਮੈਂ ਤੁਹਾਨੂੰ ਉਸ ਤੋਂ ਬਾਅਦ ਦੱਸਦੀ ਹਾਂ ਕਿ ਉਸ ਤੋਂ ਬਾਅਦ ਅੰਗਰੇਜ਼ਾਂ ਨੇ ਆ ਕੇ ਵੀ ਔਰਤਾਂ ਲਈ ਸਕੂਲ ਖੋਲ੍ਹੇ, ਤੇ ਮੈਂ ਇੱਕ ਉਸ ਪਰਿਵਾਰ ਚੋਂ ਵੀ ਹਾਂ ਜਿੱਥੇ ਪਹਿਲੀਆਂ ਔਰਤਾਂ ਪੜ੍ਹੀਆਂ। ਮੇਰੀ ਨਾਨੀ, ਮੇਰੀ ਦਾਦੀ ਉਸ ਸਮੇਂ ਦੇ ਸਰਕਾਰੀ ਸਕੂਲਾਂ 'ਚ ਪੜ੍ਹੀਆਂ ਹੋਈਆਂ ਸੀ, ਜਿਹੜੇ ਮਹਾਰਾਜਾ ਰਣਜੀਤ ਸਿੰਘ ਤੋਂ ਬਾਅਦ ਮਤਲਬ ਅੰਗਰੇਜ਼ਾਂ ਤੱਕ ਚੱਲਦੇ ਆਉਂਦੇ ਸਕੂਲ ਸੀਗੇ, ਔਰ ਉੱਥੇ ਵੀ ਉਹਨਾਂ ਨੂੰ ਸਿੱਖੀ ਦਾ ਬਰਾਬਰਤਾ ਦਾ ਸੀਗਾ ਉਸ ਟਾਈਮ ਤੱਕ ਵੀ। ਮੈਂ ਇਹ ਗੱਲ ਕਰਦੀ ਹਾਂ ਤਕਰੀਬਨ 1927 28 ਦੀ ਗੱਲ ਕਰਦੀ ਹਾਂ, ਜਦੋਂ ਮੇਰੇ ਨਾਨੀ ਜੀ ਸੀਗੇ ਜਿਹੜੇ, ਉਹ ਸਰਕਾਰੀ ਸਕੂਲ ਦੇ ਵਿੱਚ ਸ੍ਰੀ ਗੁਰੂ ਗ੍ਰੰਥ ਸਾਹਿਬ ਰੱਖਦੇ ਸੀ ਅਤੇ ਆਪਣੇ ਨਾਲ ਦੀਆਂ ਜਿੰਨੀਆਂ ਕੁੜੀਆਂ ਸੀਗੀਆਂ, ਕਿਉਂਕਿ ਕੁੜੀਆਂ ਦਾ ਸਕੂਲ ਅਲੱਗ ਹੁੰਦਾ ਸੀ ਉਸ ਟਾਈਮ ਦੇ ਉੱਤੇ, ਇਕੱਠਾ ਸਕੂਲ ਨਹੀਂ ਹੁੰਦਾ ਸੀ, ਕੋਈ ਐਜੂਕੇਸ਼ਨ ਨਹੀਂ ਸੀਗੀ, ਤਾਂ ਉਸ ਟਾਈਮ ਦੇ ਉੱਤੇ ਉਹਨਾਂ ਨੇ ਉਹੀ ਜਿਹੜੀ ਗੁਰੂ ਗ੍ਰੰਥ ਸਾਹਿਬ ਦੀ ਵਿੱਦਿਆ ਵੀ ਨਾਲ ਦੀ ਨਾਲ ਦਿੱਤੀ ਜਾਂਦੀ ਸੀ, ਜਦੋਂ ਕਿ ਜਿਹੜੀ ਨਾਲ ਦੀ ਦੂਜੀ ਦੁਨਿਆਵੀ ਵਿੱਦਿਆ ਸੀਗੀ ਅਤੇ ਉਸ ਦੇ ਨਾਲ ਹੀ ਧਾਰਮਿਕ ਵਿੱਦਿਆ ਵੀ ਨਾਲ ਹੀ ਸਕੂਲ ਦੇ ਵਿੱਚ ਹੁੰਦੀ ਸੀ। ਪਰ ਜਦੋਂ ਕਿ ਅੱਜ ਸਾਡੇ ਸਰਕਾਰੀ ਸਕੂਲਾਂ ਦੇ ਵਿੱਚੋਂ ਉਸ ਤਰ੍ਹਾਂ ਦੀ ਵਿੱਦਿਆ ਬਿਲਕੁਲ ਖਤਮ ਕਰ ਦਿੱਤੀ ਗਈ ਆ, ਹੈ ਨਾ, ਬਿਲਕੁਲ ਮਤਲਬ ਖਤਮ ਹੋ ਚੁੱਕੀ ਆ। ਅਤੇ ਜਦੋਂ ਅਸੀਂ ਸਰਕਾਰੇ ਖਾਲਸਾ ਦੀ ਗੱਲ ਕਰਦੇ ਹਾਂ ਤਾਂ ਅਸੀਂ ਉਸ ਤਰ੍ਹਾਂ ਦਾ ਵਿੱਦਿਅਕ ਪ੍ਰਣਾਲੀ ਨੂੰ ਲਿਆਉਣ ਦੀ ਕੋਸ਼ਿਸ਼ ਕਰਾਂਗੇ ਇਸ ਦੇ ਰਾਹੀਂ, ਅਤੇ ਔਰਤਾਂ ਆਪਣੇ ਆਪ ਨੂੰ ਸੁਰੱਖਿਅਤ ਮਹਿਸੂਸ ਕਰਨ। ਅਤੇ ਮੈਂ ਦੂਸਰੀ ਗੱਲ ਤੁਹਾਨੂੰ ਨਾਲ ਇਹ ਕਹਿਣਾ ਚਾਹੁੰਦੀ ਹਾਂ ਕਿ ਤੁਸੀਂ ਜੇ ਭਾਈ ਬਲਦੇਵ ਸਿੰਘ ਵਡਾਲਾ ਜੀ ਨੂੰ ਦੇਖਦੇ ਹੋ ਤਾਂ ਉਹ ਜਿੱਥੇ ਵੀ ਆਪਣੀ ਪ੍ਰੈਸ ਕਾਨਫਰੰਸ ਕਰਦੇ ਨੇ ਜਾਂ ਜਿੱਥੇ ਕਿਤੇ ਵੀ ਉਹਨਾਂ ਦੀ ਜਥੇਬੰਦੀ ਦਾ ਕੋਈ ਵੀ ਮਤਲਬ ਇਕੱਠ ਹੁੰਦਾ ਆ, ਤਾਂ ਉਹਨਾਂ ਦੀ ਪਤਨੀ, ਉਹਨਾਂ ਦੀ ਮਾਤਾ ਹਮੇਸ਼ਾ ਨਾਲ ਰਹਿਣਗੇ। ਅਤੇ ਇਹੀ ਚੀਜ਼ ਆ ਕਿ ਸਾਨੂੰ ਜਦੋਂ ਮੈਂ ਭਾਈ ਵਡਾਲਾ ਜੀ ਨੂੰ ਮਿਲੀ ਤਾਂ ਉਹਨਾਂ ਨੇ ਕਿਹਾ, ਤੂੰ ਮੇਰੀ Bebe nanaki ਆ ਭੈਣੇ, ਹੈ ਨਾ, ਅਤੇ ਮੈਨੂੰ ਵੀ ਸੁਰੱਖਿਅਤ ਮਹਿਸੂਸ ਹੋਇਆ। ਇਸ ਤੋਂ ਪਹਿਲਾਂ ਜਦੋਂ ਮੈਂ ਕਈ ਸਾਲ ਪੱਤਰਕਾਰੀ 'ਚ ਗੁਜ਼ਾਰਿਆ ਅਤੇ ਜਦੋਂ ਮੈਂ ਸਿਆਸਤਦਾਨਾਂ ਨੂੰ ਦੇਖਦੀ ਸੀ ਤਾਂ ਉਹਨਾਂ ਦੀਆਂ ਜਿਹੜੀਆਂ ਔਰਤਾਂ ਹੁੰਦੀਆਂ ਸੀਗੀਆਂ ਉਹ ਘਰਾਂ 'ਚ ਬੰਦ ਹੁੰਦੀਆਂ ਸੀਗੀਆਂ, ਔਰਤਾਂ ਨੂੰ ਕਦੇ ਵੀ ਅੱਗੇ ਨਹੀਂ ਸੀ ਲੈ ਕੇ ਆਉਂਦੇ,
ਜੀ ਬਿਲਕੁਲ।
ਲੈ ਕੇ ਨਹੀਂ ਸੀ ਆਉਂਦੇ ਹੈਗੇ, ਜਾਂ ਜਿਹੜੇ ਲੈ ਕੇ ਵੀ ਆਏ ਉਹ ਔਰਤਾਂ ਨੂੰ ਬਹੁਤ ਵੱਡੇ ਰੂਪ 'ਚ ਅੱਗੇ ਲੈ ਕੇ ਆਏ ਉਹ, ਹੈ ਨਾ, ਉਹਨਾਂ ਨੂੰ ਵੱਡਾ ਬਣਾ ਕੇ ਅੱਗੇ ਲੈ ਕੇ ਆਏ।
ਜੀ।
ਅਤੇ
ਸੋ ਜੇਕਰ ਮੈਂ ਅੱਜ ਦੀ ਰਾਜਨੀਤੀ ਦੀ ਵੀ ਗੱਲ ਕਰਾਂ ਤਾਂ ਪੰਥਕ ਪਾਰਟੀ ਸੀਗੀ ਅਕਾਲੀ ਦਲ, ਪਰ ਜੇ ਅਸੀਂ ਉਹਦੇ ਵਿੱਚ ਵੀ ਦੇਖੀਏ ਤੇ ਬਹੁਤ ਜ਼ਿਆਦਾ ਰਾਜਨੀਤਿਕ ਨੇਤਾ ਵਜੋਂ ਔਰਤਾਂ ਉੱਭਰ ਕੇ ਨਹੀਂ ਆਈਆਂ ਹੈਗੀਆਂ ਜਾਂ ਉਸ ਤਰ੍ਹਾਂ ਦੇ ਨਾਲ ਉਹਨਾਂ ਦਾ ਉਭਾਰ ਨਹੀਂ ਦੇਖਿਆ ਗਿਆ। ਕਿਤੇ ਨਾ ਕਿਤੇ ਪਰਿਵਾਰਵਾਦ ਜਾਂ ਤਾਂ ਹਾਵੀ ਰਿਹਾ। ਸੋ ਪਰ ਤੁਹਾਨੂੰ ਕੀ ਲੱਗਦਾ ਇਹ ਜਿਹੜਾ ਧੜਾ ਸ਼ੁਰੂ ਕੀਤਾ ਹੈਗਾ, ਕਿਉਂਕਿ ਮਹਾਰਾਜਾ ਰਣਜੀਤ ਸਿੰਘ ਦੀ ਜਦੋਂ ਅਸੀਂ ਗੱਲ ਕਰਦੇ ਹਾਂ ਤਾਂ ਕਿਹਾ ਜਾਂਦੇ ਉਹਨਾਂ ਦੀ ਬੁਨਿਆਦ ਤਿੰਨ ਮਜ਼ਬੂਤ ਔਰਤਾਂ ਨੇ ਰੱਖੀ ਸੀ, ਉਹ ਚਾਹੇ ਅਸੀਂ ਬੀਬੀ ਰਾਜ ਕੌਰ, ਮਹਿਤਾਬ ਕੌਰ ਉਹਨਾਂ ਦੀ ਗੱਲ ਕਰਦੇ ਹਾਂ ਤੇ ਮਹਾਰਾਣੀ ਜਿੰਦਾ ਦਾ ਤੁਸੀਂ ਪਹਿਲਾਂ ਹੀ ਜ਼ਿਕਰ ਕੀਤਾ ਹੈਗਾ। ਸੋ ਇਹੀ ਵਜ੍ਹਾ ਸੀ ਕਿ ਉਹ ਇੱਕ ਸਕਸ਼ਮ ਮਹਾਰਾਜਾ ਬਣੇ ਸੀ ਜਿਨ੍ਹਾਂ ਦੀ ਮਿਸਾਲ ਦਿੰਦੇ ਆ। ਸੋ ਕੀ ਲੱਗਦਾ ਔਰਤਾਂ ਦੀ ਸ਼ਮੂਲੀਅਤ ਕਿੰਨੀ ਕੁ ਰਾਜਨੀਤੀ ਦੇ ਲਈ ਹੋਣੀ ਚਾਹੀਦੀ ਹੈ?
ਦੇਖੋ, ਰਾਜਨੀਤੀ ਲਈ ਔਰਤਾਂ ਦੀ ਸ਼ਮੂਲੀਅਤ ਦੀ ਬਹੁਤ ਵੱਡੀ ਜ਼ਰੂਰਤ ਆ। ਅਤੇ ਮੈਂ ਤੁਹਾਨੂੰ ਖਾਸ ਗੱਲ ਕਰਾਂ, ਜਦੋਂ ਤੁਸੀਂ ਇਸ ਜਥੇਬੰਦੀ ਦੇ ਨਾਲ, ਇਸ ਪਾਰਟੀ ਦੇ ਬਾਰੇ ਸੰਬੰਧਿਤ ਗੱਲ ਕਰਦੇ ਹੋ, ਤਾਂ ਅੱਜ ਦੀ ਕਾਨਫਰੰਸ ਦੇ ਵਿੱਚ ਬੇਸ਼ੱਕ ਮੈਂ ਥੋੜ੍ਹੀ ਲੇਟ ਹੋ ਗਈ, ਪਰ ਅੱਜ ਭਾਈ ਵਡਾਲਾ ਜੀ ਦਾ ਪਹਿਲਾ ਕਹਿਣਾ ਸੀਗਾ ਕਿ ਮੈਂ ਆਪਣੀਆਂ ਭੈਣਾਂ ਨੂੰ ਨਾਲ ਬਿਠਾ ਕੇ ਕਾਨਫਰੰਸ ਕਰਨੀ ਆ। ਅਤੇ ਇਹ ਦੇਖੋ ਬਹੁਤ ਵੱਡੀ ਗੱਲ ਆ। ਅਤੇ ਜਿਸ ਤਰ੍ਹਾਂ ਨਾਲ ਪਾਕ ਸਾਫ਼ ਦਿਲ ਨਾਲ ਉਹ ਔਰਤਾਂ ਨੂੰ ਅੱਗੇ ਲੈ ਕੇ ਆਉਣ ਦੀ ਕੋਸ਼ਿਸ਼ ਕਰ ਰਹੇ ਨੇ, ਅਤੇ ਇਸ ਤੋਂ ਲੱਗਦਾ ਆ ਕਿ ਬਹੁਤ ਮਤਲਬ ਰਾਹ ਖੁੱਲ੍ਹ ਰਿਹਾ ਆ, ਔਰਤਾਂ ਦੇ ਅੰਦਰ ਇੱਕ ਸਵੈ ਵਿਸ਼ਵਾਸ ਪੈਦਾ ਕਰਨ ਦਾ ਜਿਹੜਾ ਉਹ ਰਾਹ ਖੋਲ੍ਹ ਰਹੇ ਨੇ, ਅਤੇ ਰਾਜਨੀਤੀ ਦੇ ਵਿੱਚ ਔਰਤਾਂ ਦੇ ਆਉਣ ਦਾ ਮੈਨੂੰ ਇੱਕ ਬਹੁਤ ਚੰਗਾ ਭਵਿੱਖ ਦਿਖਾਈ ਦੇ ਰਿਹਾ ਆ।
ਜੀ, ਸੋ ਵਧੀਆ ਲੱਗ ਰਿਹਾ ਹੈਗਾ ਕਿ ਮਹਾਰਾਜਾ ਰਣਜੀਤ ਸਿੰਘ ਦੀ ਤਰਜ਼ ਤੇ ਪੰਜਾਬ ਨੂੰ ਫਿਰ ਤੋਂ ਇੱਕ ਪੰਥਕ ਪਾਰਟੀ ਮਿਲ ਰਹੀ, ਹਾਲਾਂਕਿ ਜਿੰਨੀਆਂ ਵੀ ਹੁਣ ਤੱਕ ਮਿਲੀਆਂ ਧੋਖੇ ਦਿੱਤੇ ਨੇ ਉਹਨਾਂ ਨੇ।
ਹਾਂਜੀ, ਬਿਲਕੁਲ, ਤਕਰੀਬਨ ਸਭ ਨੇ ਹੀ ਧੋਖੇ ਦਿੱਤੇ ਆ। ਜਿਹੜੀਆਂ ਔਰਤਾਂ ਰਾਜਨੀਤੀ 'ਚ ਆਈਆਂ ਵੀ, ਉਹ ਵੀ ਉਸੇ ਤਰ੍ਹਾਂ ਦੀ ਰਾਜਨੀਤੀ ਕਰਨ ਲੱਗੀਆਂ ਜਿਸ ਤਰ੍ਹਾਂ ਦੀ ਰਾਜਨੀਤੀ ਸਾਡੇ ਸਮਾਜ ਦੇ ਮਰਦਾਂ ਵੱਲੋਂ ਕੀਤੀ ਜਾਂਦੀ ਸੀਗੀ, ਅਤੇ ਉਹਨਾਂ ਦਾ ਜਿਹੜਾ ਕਿਰਦਾਰ ਸੀ ਕਿਤੇ ਨਾ ਕਿਤੇ ਉਹਨਾਂ 'ਤੇ ਲੋਕਾਂ ਨੂੰ ਉਂਗਲ ਉਠਾਉਣ ਦੀ ਵੀ ਮੌਕਾ ਦਿੱਤਾ ਅਸੀਂ, ਚਾਹੇ ਉਹ ਕਰਪਸ਼ਨ ਦੇ ਪੱਖ ਤੋਂ ਹੋਵੇ, ਚਾਹੇ ਕਿਸੇ ਹੋਰ ਪੱਖ ਤੋਂ ਹੋਵੇ, ਹੈ ਨਾ, ਅਤੇ ਇਹ ਮੌਕਾ ਦਿੱਤਾ ਗਿਆ। ਪਰ ਜਿਹੜੀ ਹੁਣ ਵਡਾਲਾ ਜੀ ਨੇ ਜਿਹੜੀ ਪਾਰਟੀ ਖੜ੍ਹੀ ਕੀਤੀ ਹੈ, ਇਹਦੇ ਵਿੱਚ ਔਰਤਾਂ ਨੂੰ ਅੱਗੇ ਵੀ ਲੈ ਕੇ ਆਇਆ ਜਾਊਗਾ ਅਤੇ ਇਹਦੇ ਵਿੱਚ ਔਰਤਾਂ ਨੂੰ ਸਵੈ ਸੁਰੱਖਿਆ ਦਾ ਬਹੁਤ ਵਧੀਆ ਮਾਹੌਲ ਦਿੱਤਾ ਜਾਊਗਾ ਅਤੇ ਸਮਾਜ ਦੀਆਂ ਔਰਤਾਂ ਦੇ ਵਿੱਚ ਇੱਕ ਵਿਸ਼ਵਾਸ ਪੈਦਾ ਕੀਤਾ ਜਾਊਗਾ ਅਤੇ ਪੰਜਾਬ ਦੇ ਮਾਹੌਲ ਦੇ ਵਿੱਚ, ਪੰਜਾਬ ਦੇ ਅੰਦਰ ਹਰ ਔਰਤ ਆਪਣੇ ਆਪ ਨੂੰ ਸੁਰੱਖਿਅਤ ਮਹਿਸੂਸ ਕਰੂਗੀ।
ਜੀ ਮੈਮ, ਬਹੁਤ ਬਹੁਤ ਧੰਨਵਾਦ ਸਮਾਂ ਦੇਣ ਦੇ ਲਈ। ਸੋ
ਤੁਹਾਡਾ ਬਹੁਤ ਬਹੁਤ ਸ਼ੁਕਰੀਆ ਜੀ, ਤੁਸੀਂ ਵੀ ਮੈਨੂੰ ਸਮਾਂ ਦਿੱਤਾ, ਮੌਕਾ ਦਿੱਤਾ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ ਜੀ।
ਜੀ, ਸੋ ਇਹ ਸਨ ਸਾਡੇ ਨਾਲ ਬੀਬੀ ਪਰਮਜੀਤ ਕੌਰ ਔਜਲਾ ਜੀ, ਜੋ ਕਿ ਸੀਨੀਅਰ ਪੱਤਰਕਾਰ ਵੀ ਨੇ ਔਰ ਇਸ ਵੇਲੇ ਜੋ ਸਰਕਾਰੀ ਖਾਲਸਾ ਦਲ, ਜਿਸ ਨੂੰ ਇੱਕ ਪੰਥਕ ਦਲ ਕਹਿ ਲਈਏ, ਰਾਜਨੀਤਿਕ ਪੱਧਰ ਦੇ ਉੱਤੇ ਉੱਭਰਨ ਦੀ ਗੱਲ ਅੱਜ ਭਾਈ ਵਡਾਲਾ ਜੀ ਨੇ ਕੀਤੀ ਹੈਗੀ ਹੈ, ਉਹਦੇ ਵਿੱਚ ਪੂਰੀ ਦੀ ਪੂਰੀ ਇਹਨਾਂ ਦੀ ਸ਼ਮੂਲੀਅਤ ਹੈਗੀ ਹੈ। ਔਰ ਗੱਲ ਕਰ ਰਹੇ ਸੀ ਮਹਾਰਾਜਾ ਰਣਜੀਤ ਸਿੰਘ ਦੇ ਰਾਜ ਦੀ, ਜਿਸ ਦੇ ਵਿੱਚ ਕਿਤੇ ਨਾ ਕਿਤੇ ਸਨਮਾਨ ਤੇ ਸਤਿਕਾਰ ਬਰਾਬਰ ਦਾ ਔਰਤਾਂ ਨੂੰ ਮਿਲਦਾ ਸੀਗਾ। ਹਾਲਾਂਕਿ ਉਸ ਤੋਂ ਬਾਅਦ ਯੁੱਗ ਬਦਲਿਆ, ਅਪਡੇਟ ਹੋਇਆ, ਪਰ ਜਿਹੜੀ ਧੱਕਾਸ਼ਾਹੀ ਸੀ ਉਹ ਜਾਰੀ ਰਹੀ। ਇਹੀ ਵਜ੍ਹਾ ਕਿ ਉਹਨਾਂ ਦੇ ਰਾਜ ਨੂੰ ਜਿਹੜੇ ਪੜ੍ਹੇ ਲਿਖੇ ਲੋਕ ਨੇ ਔਰ BBC ਦੀਆਂ ਸਭ ਤੋਂ ਪ੍ਰਭਾਵਸ਼ਾਲੀ ਸ਼ਖਸੀਅਤਾਂ ਦੇ ਵਿੱਚ ਮਹਾਰਾਜਾ ਰਣਜੀਤ ਸਿੰਘ ਨੂੰ ਸਥਾਨ ਦਿੱਤਾ ਗਿਆ, ਉਸ ਦਾ ਕਾਰਨ ਉਹਨਾਂ ਦੀਆਂ ਇਹੀ ਉਪਲਬਧੀਆਂ ਸੀਗੀਆਂ। ਲਗਾਤਾਰ ਪੰਜਾਬੋ ਦੇ ਜ਼ਰੀਏ ਅਸੀਂ ਕੋਸ਼ਿਸ਼ ਕਰਦੇ ਹਾਂ ਇਹੋ ਜਿਹੀਆਂ ਔਰਤਾਂ ਦੇ ਤੁਹਾਡੇ ਰੂਬਰੂ ਲੈ ਕੇ ਆਈਏ ਜੋ ਸਮਾਜ ਨੂੰ ਬਦਲਣ ਦੇ ਲਈ ਭਾਵਨਾ ਰੱਖਦੀਆਂ ਨੇ। ਲਗਾਤਾਰ ਜੁੜੇ ਰਹਿਣਾ। ਫਿਲਹਾਲ ਮੈਨੂੰ ਅਰਪਨ ਕੌਰ ਨੂੰ ਦਿਓ ਆਗਿਆ। ਧੰਨਵਾਦ।